ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਮਮਤਾ ਸੈਣੀ, Arth TV Punjab ਤੋਂ। ਮੌਤ ਦਾ ਕੋਈ ਭਰੋਸਾ ਨਹੀਂ ਹੈ, ਕਿਸ ਵੇਲੇ ਕਿੱਥੇ ਸਾਨੂੰ ਆ ਜਾਵੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਰੂਪਨਗਰ ਤੋਂ। ਇੱਕ ਸ਼ਿਫਟ ਗੱਡੀ ਵਿੱਚ ਸਵਾਰ ਵਿਅਕਤੀ ਜਿਸ ਦੀ ਪਾਣੀ ਵਿੱਚ ਬਹਿ ਕੇ ਮੌਤ ਹੋ ਜਾਂਦੀ ਹੈ। ਵਿਅਕਤੀ ਜਿਹੜਾ ਕਿ ਆਪਣੀ ਭੈਣਾਂ ਨਾਲ ਮਿਲ ਕੇ ਘਰ ਵਾਪਸੀ ਕਰ ਰਿਹਾ ਸੀ, ਅਚਾਨਕ ਨਦੀ ਦਾ ਤੇਜ਼ ਵਹਾਅ ਕਰਕੇ ਪਾਣੀ ਵਿੱਚ ਗੱਡੀ 1.5 ਕਿਲੋਮੀਟਰ ਡੁੱਬ ਜਾਂਦੀ ਹੈ ਤੇ ਵਿਅਕਤੀ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਮਰਨ ਵਾਲੇ ਵਿਅਕਤੀ ਦੀ ਪਹਿਚਾਣ ਸਰੂਪ ਸਿੰਘ, ਉਮਰ 42 ਸਾਲ, ਪਿੰਡ ਲਖੀਮਪੁਰਾ ਦੱਸੀ ਜਾ ਰਹੀ ਹੈ। ਇੱਥੋਂ ਦੀ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ।
7:30 ਵਜੇ ਗੱਡੀ ਲੈ ਕੇ ਸਾਈਕਲ ਤੋਂ ਆਪਣੇ ਸਾਡੀਆਂ ਉੱਥੇ ਭੈਣਾਂ ਉੱਥੇ ਤੋਂ ਉਹਨਾਂ ਤੋਂ ਆ ਰਿਹਾ ਸੀ ਤੇ ਪਾਣੀ 'ਚ ਗੱਡੀ, ਨਦੀ 'ਚ ਪਾਣੀ ਆ ਗਿਆ ਵੱਧ ਥੋੜ੍ਹਾ ਜਿਹਾ, ਇਹਨੇ ਗੱਡੀ ਵਾੜਤੀ ਵਿੱਚ, ਗੱਡੀ ਬੰਦ ਹੋ ਗਈ। ਫਿਰ ਫੋਨ ਵੀ ਕਰਦਾ ਰਿਹਾ ਮਤਲਬ ਮੁੰਡਿਆਂ ਨੂੰ ਗੱਡੀ ਦੇ ਵਿੱਚ, ਤਕਰੀਬਨ 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਇਹਦਾ ਗੱਡੀ ਦਾ। ਜਦ ਬੰਦੇ ਬੰਦੇ ਪਹੁੰਚੇ, ਮੁੜ ਕੇ ਤਾਂ ਗੱਡੀ ਦਿਖੀ ਨਹੀਂ ਹੈਗੀ। ਗੱਡੀ ਬੰਦ ਹੋ ਗਈ, ਲੋਕ ਲੂਕ ਲੱਗ ਗਏ, ਨਾ ਕੋਈ ਟਾਕੀ ਖੁੱਲ੍ਹੀ ਨਾ ਸ਼ੀਸ਼ਾ ਖੁੱਲ੍ਹਿਆ ਕੋਈ। ਕੋਸ਼ਿਸ਼ ਕਰਦਾ ਰਿਹਾ, ਫੋਨ ਵੀ ਕਰਦਾ ਰਿਹਾ, 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਜਾਂ ਗੱਡੀ ਤੈਰਦੀ ਵੀ ਗਈ ਹੈ 50 ਫੁੱਟ। ਤੇ ਪ੍ਰਸ਼ਾਸਨ ਕੋਲ ਤਾਂ ਜੀ ਅਸੀਂ ਮੰਗਦੇ ਹਾਂ ਵੀ ਚਲੋ ਹੁਣ ਸਾਡਿਆ ਤਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਵੀ ਬਾਕੀ ਕਿਸੇ ਦਾ ਨਾ ਹੋਵੇ ਉੱਥੇ, ਜਾਂ ਕੋਈ ਪੁਲੀ ਜਾਂ ਪੁਲ ਜਾਂ ਕੋਈ ਵੀ ਇਹੋ ਜਿਹਾ ਕੋਈ ਜੁਗਾੜ ਲਾਉਣਾ ਚਾਹੀਦਾ ਉਹਨਾਂ ਨੂੰ ਵੀ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਇਹ ਕਰੀਬ 9:45 ਵਜੇ ਭਾਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ 112 ਹੈਲਪਲਾਈਨ ਤੋਂ ਕਿ ਨਦੀ ਦੇ ਆਪਣੇ ਸੈਫਲਪੁਰ ਪਿੰਡ ਲਾਗੇ ਇੱਕ ਸਰੂਪ ਸਿੰਘ ਬੰਦਾ ਸਮੇਤ ਕਾਰ ਰੁੜ ਗਿਆ ਤੇ ਮੌਕੇ ਤੇ ਪੁੱਜੇ, ਉੱਥੇ ਕਾਫੀ ਲੋਕ ਇਕੱਠੇ ਹੋਏ ਸੀਗੇ, ਸਿਵਲ ਪ੍ਰਸ਼ਾਸਨ, ਐਸਡੀਐਮ ਸਾਹਿਬ, ਐਕਸੀਅਨ ਮਾਈਨਿੰਗ, ਉਹਨਾਂ ਦਾ ਸਟਾਫ ਆਏ ਹੋਏ ਸੀਗੇ। ਫਿਰ ਗੋਤਾਖੋਰ ਮੰਗਾਏ। ਕਰੀਬ ਉੱਥੋਂ ਇੱਕ ਕਿਲੋ 1.5 ਕਿਲੋਮੀਟਰ ਥੱਲੇ ਜਾ ਕੇ ਗੱਡੀ ਫਸੀ ਹੋਈ ਸੀ ਤੇ ਜਿਹੜਾ ਸਰੂਪ ਸਿੰਘ ਸੀਗਾ ਇਹ ਮ੍ਰਿਤਕ ਪਾਇਆ ਗਿਆ।